transformer ਦੇ ਵਿੱਚੋਂ ਨਿਕਲੀਆਂ ਚਿੰਗਿਆਰੀਆਂ ਦੇ ਚੱਲਦਿਆਂ ਜਿੱਥੇ ਵੱਡਾ ਹਾਦਸਾ ਵਾਪਰ ਗਿਆ ਹੈ, ਤਾਂ ਥਾਣੇ ਦੇ ਬਾਹਰ ਪੁਲਿਸ ਵੱਲੋਂ ਜਿਹੜੀਆਂ ਗੱਡੀਆਂ ਖੜੀਆਂ ਕੀਤੀਆਂ ਗਈਆਂ ਸਨ, ਉਹਨਾਂ ਗੱਡੀਆਂ ਨੂੰ ਅੱਗ ਨੇ ਆਪਣੀ ਚਪੇਟ ਦੇ ਵਿੱਚ ਲੈ ਲਿਆ। dinanagar ਦੇ ਵਿੱਚ transformer ਤੋਂ ਚਿੰਗਾਰੀਆਂ ਨਿਕਲਣ ਤੋਂ ਬਾਅਦ ਕੋਲ ਖੜੀਆਂ ਗੱਡੀਆਂ ਇਸ ਅੱਗ ਦੀ ਭੇਟ ਚੜ ਗਈਆਂ ਨੇ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਗੱਡੀਆਂ ਪੁਲਿਸ ਦੇ ਵੱਲੋਂ ਬੌਂਡ ਕੀਤੀਆਂ ਗਈਆਂ ਸਨ, ਤਾਂ ਲੋਕਾਂ ਦੀਆਂ ਗੱਡੀਆਂ ਥਾਣੇ ਦੇ ਅੰਦਰ ਜਗ੍ਹਾ ਨਹੀਂ ਸੀ, ਜਿਸ ਦੇ ਚੱਲਦਿਆਂ ਪੁਲਿਸ ਦੇ ਵੱਲੋਂ ਥਾਣੇ ਦੇ ਬਾਹਰ ਖੜੀਆਂ ਕੀਤੀਆਂ ਗਈਆਂ ਸਨ। ਪਰ ਅਚਾਨਕ ਹੀ transformer ਦੇ ਵਿੱਚੋਂ ਚਿੰਗਿਆਰੀਆਂ ਨਿਕਲਦੀਆਂ ਨੇ, ਜਿਸ ਕਾਰਨ ਕਿ ਕੋਲ ਖੜੀਆਂ ਗੱਡੀਆਂ ਨੇ ਅੱਗ ਫੜ ਲਈ ਹੈ, ਜਿਸ ਦੇ ਚੱਲਦਿਆਂ ਕਈ ਗੱਡੀਆਂ ਨੁਕਸਾਨੀਆਂ ਗਈਆਂ ਨੇ। ਤਾਂ ਗਨੀਮਤ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਤਾਂ ਬਚਾਅ ਹੋ ਗਿਆ, ਪਰ ਮੌਕੇ ਤੇ ਫਾਇਰ ਬ੍ਰਿਗੇਡ ਸੱਦੀ ਗਈ ਹੈ, ਤਾਂ ਅੱਗ ਤੇ ਕਾਬੂ ਤਾਂ ਪਾ ਲਿਆ ਗਿਆ, ਪਰ ਗੱਡੀਆਂ ਪੂਰੇ ਤਰੀਕੇ ਦੇ ਨਾਲ ਸੜ ਕੇ ਸੁਆਹ ਹੋ ਚੁੱਕੀਆਂ ਨੇ, ਤਾਂ ਵੱਡਾ ਨੁਕਸਾਨ ਹੋ ਗਿਆ।
ਸਾਡਾ ਥਾਣੇ ਦਾ ਮਾਲ ਮੁਕੱਦਮਾ ਜੋ ਥਾਣੇ ਵਿੱਚ ਜਗ੍ਹਾ ਘੱਟ ਹੋਣ ਕਰਕੇ ਬਾਹਰ ਰੱਖਿਆ ਗਿਆ ਹੋਇਆ ਸੀਗਾ, ਜੋ ਕਾਫੀ ਕੰਡਮ ਹਾਲਤ ਵਿੱਚ ਪਿਆ ਹੋਇਆ ਸੀਗਾ ਕਾਫੀ ਦਿਨਾਂ ਤੋਂ, ਤੇ ਲਾਗੇ transformer ਸੀਗਾ ਜਿਹਦੇ ਤੋਂ ਸਪਾਰਕ ਹੋ ਕੇ ਥੱਲੇ ਸੁੱਕੇ ਘਾਹ ਨੂੰ ਅੱਗ ਲੱਗੀ ਤੇ ਉਹਦੇ ਚੱਲਦੇ ਇਹ ਗੱਡੀਆਂ ਨੂੰ ਅੱਗ ਲੱਗੀ ਸੀਗੀ, ਜੋ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਦੀ ਮਦਦ ਨਾਲ ਕਾਬੂ ਪਾਇਆ ਗਿਆ। ਤੇ ਇਸ ਸੰਬੰਧੀ ਜੋ ਵੀ ਨੁਕਸਾਨ ਹੈ ਉਹ ਸੀਨੀਅਰ ਅਫਸਰ ਨੂੰ ਰਿਪੋਰਟ ਭੇਜੀ ਜਾ ਰਹੀ ਹੈ।
ਸਰ, ਕਿੰਨੀਆਂ ਕੁ ਗੱਡੀਆਂ ਸੀ ਜਿਹੜਾ ਸਕ੍ਰੈਪ ਸੀ?
ਅਜੇ ਫਿਲਹਾਲ ਠੰਡਾ ਹੋਣ ਤੋਂ ਬਾਅਦ ਜੋ ਵੀ ਹੈਗਾ ਫਿਰ ਇਹਦਾ ਦੱਸਿਆ ਜਾ ਸਕਦਾ ਹੈ।
ਹੁਣ ਕਾਬੂ ਪੈ ਗਿਆ ਸਰ ਅੱਗ 'ਤੇ?
ਹਾਂਜੀ, ਟੋਟਲ ਅੰਡਰ ਕੰਟਰੋਲ ਹੈ।
ਠੀਕ ਹੈ ਸਰ। ਸਰ, ਕਾਰਨ ਕੀ ਸੀ ਵੈਸੇ?
ਸਪਾਰਕ ਆ, ਲਾਗੇ transformer ਸੀਗਾ, ਉੱਤੋਂ ਸਪਾਰਕ ਹੋਇਆ ਤੇ ਜਿਹੜਾ ਥੱਲੇ ਜਿਹੜਾ ਘਾਹ ਸੁੱਕਿਆ ਸੀਗਾ ਉਹਨੂੰ ਅੱਗ ਲੱਗਣਾ ਹੋਇਆ।
transformer ਦੇ ਵਿੱਚੋਂ ਨਿਕਲੀਆਂ ਚਿੰਗਿਆਰੀਆਂ ਦੇ ਚੱਲਦਿਆਂ ਜਿੱਥੇ ਵੱਡਾ ਹਾਦਸਾ ਵਾਪਰ ਗਿਆ ਹੈ, ਤਾਂ ਥਾਣੇ ਦੇ ਬਾਹਰ ਪੁਲਿਸ ਵੱਲੋਂ ਜਿਹੜੀਆਂ ਗੱਡੀਆਂ ਖੜੀਆਂ ਕੀਤੀਆਂ ਗਈਆਂ ਸਨ, ਉਹਨਾਂ ਗੱਡੀਆਂ ਨੂੰ ਅੱਗ ਨੇ ਆਪਣੀ ਚਪੇਟ ਦੇ ਵਿੱਚ ਲੈ ਲਿਆ। dinanagar ਦੇ ਵਿੱਚ transformer ਤੋਂ ਚਿੰਗਾਰੀਆਂ ਨਿਕਲਣ ਤੋਂ ਬਾਅਦ ਕੋਲ ਖੜੀਆਂ ਗੱਡੀਆਂ ਇਸ ਅੱਗ ਦੀ ਭੇਟ ਚੜ ਗਈਆਂ ਨੇ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਗੱਡੀਆਂ ਪੁਲਿਸ ਦੇ ਵੱਲੋਂ ਬੌਂਡ ਕੀਤੀਆਂ ਗਈਆਂ ਸਨ, ਤਾਂ ਲੋਕਾਂ ਦੀਆਂ ਗੱਡੀਆਂ ਥਾਣੇ ਦੇ ਅੰਦਰ ਜਗ੍ਹਾ ਨਹੀਂ ਸੀ, ਜਿਸ ਦੇ ਚੱਲਦਿਆਂ ਪੁਲਿਸ ਦੇ ਵੱਲੋਂ ਥਾਣੇ ਦੇ ਬਾਹਰ ਖੜੀਆਂ ਕੀਤੀਆਂ ਗਈਆਂ ਸਨ। ਪਰ ਅਚਾਨਕ ਹੀ transformer ਦੇ ਵਿੱਚੋਂ ਚਿੰਗਿਆਰੀਆਂ ਨਿਕਲਦੀਆਂ ਨੇ, ਜਿਸ ਕਾਰਨ ਕਿ ਕੋਲ ਖੜੀਆਂ ਗੱਡੀਆਂ ਨੇ ਅੱਗ ਫੜ ਲਈ ਹੈ, ਜਿਸ ਦੇ ਚੱਲਦਿਆਂ ਕਈ ਗੱਡੀਆਂ ਨੁਕਸਾਨੀਆਂ ਗਈਆਂ ਨੇ। ਤਾਂ ਗਨੀਮਤ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਤਾਂ ਬਚਾਅ ਹੋ ਗਿਆ, ਪਰ ਮੌਕੇ ਤੇ ਫਾਇਰ ਬ੍ਰਿਗੇਡ ਸੱਦੀ ਗਈ ਹੈ, ਤਾਂ ਅੱਗ ਤੇ ਕਾਬੂ ਤਾਂ ਪਾ ਲਿਆ ਗਿਆ, ਪਰ ਗੱਡੀਆਂ ਪੂਰੇ ਤਰੀਕੇ ਦੇ ਨਾਲ ਸੜ ਕੇ ਸੁਆਹ ਹੋ ਚੁੱਕੀਆਂ ਨੇ, ਤਾਂ ਵੱਡਾ ਨੁਕਸਾਨ ਹੋ ਗਿਆ।
ਸਾਡਾ ਥਾਣੇ ਦਾ ਮਾਲ ਮੁਕੱਦਮਾ ਜੋ ਥਾਣੇ ਵਿੱਚ ਜਗ੍ਹਾ ਘੱਟ ਹੋਣ ਕਰਕੇ ਬਾਹਰ ਰੱਖਿਆ ਗਿਆ ਹੋਇਆ ਸੀਗਾ, ਜੋ ਕਾਫੀ ਕੰਡਮ ਹਾਲਤ ਵਿੱਚ ਪਿਆ ਹੋਇਆ ਸੀਗਾ ਕਾਫੀ ਦਿਨਾਂ ਤੋਂ, ਤੇ ਲਾਗੇ transformer ਸੀਗਾ ਜਿਹਦੇ ਤੋਂ ਸਪਾਰਕ ਹੋ ਕੇ ਥੱਲੇ ਸੁੱਕੇ ਘਾਹ ਨੂੰ ਅੱਗ ਲੱਗੀ ਤੇ ਉਹਦੇ ਚੱਲਦੇ ਇਹ ਗੱਡੀਆਂ ਨੂੰ ਅੱਗ ਲੱਗੀ ਸੀਗੀ, ਜੋ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਦੀ ਮਦਦ ਨਾਲ ਕਾਬੂ ਪਾਇਆ ਗਿਆ। ਤੇ ਇਸ ਸੰਬੰਧੀ ਜੋ ਵੀ ਨੁਕਸਾਨ ਹੈ ਉਹ ਸੀਨੀਅਰ ਅਫਸਰ ਨੂੰ ਰਿਪੋਰਟ ਭੇਜੀ ਜਾ ਰਹੀ ਹੈ।
ਸਰ, ਕਿੰਨੀਆਂ ਕੁ ਗੱਡੀਆਂ ਸੀ ਜਿਹੜਾ ਸਕ੍ਰੈਪ ਸੀ?
ਅਜੇ ਫਿਲਹਾਲ ਠੰਡਾ ਹੋਣ ਤੋਂ ਬਾਅਦ ਜੋ ਵੀ ਹੈਗਾ ਫਿਰ ਇਹਦਾ ਦੱਸਿਆ ਜਾ ਸਕਦਾ ਹੈ।
ਹੁਣ ਕਾਬੂ ਪੈ ਗਿਆ ਸਰ ਅੱਗ 'ਤੇ?
ਹਾਂਜੀ, ਟੋਟਲ ਅੰਡਰ ਕੰਟਰੋਲ ਹੈ।
ਠੀਕ ਹੈ ਸਰ। ਸਰ, ਕਾਰਨ ਕੀ ਸੀ ਵੈਸੇ?
ਸਪਾਰਕ ਆ, ਲਾਗੇ transformer ਸੀਗਾ, ਉੱਤੋਂ ਸਪਾਰਕ ਹੋਇਆ ਤੇ ਜਿਹੜਾ ਥੱਲੇ ਜਿਹੜਾ ਘਾਹ ਸੁੱਕਿਆ ਸੀਗਾ ਉਹਨੂੰ ਅੱਗ ਲੱਗਣਾ ਹੋਇਆ।